ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਹੋਲੀ ਹੈ ਤੇ ਮੈਂ ਤੁਹਾਨੂੰ ਕੁਝ ਉਪਾਅ ਦੇਣ ਲੱਗਾ ਵਾਂ। ਇਹ ਜਿਹੜੇ ਉਪਾਅ ਹੈਗੇ ਆ, ਅਗਰ ਕਿਤੇ ਤੁਹਾਡੇ ਹੋਲੀ ਨਹੀਂ ਜਲਦੀ ਤੇ ਤੁਸੀਂ ਆਪਣੇ ਘਰ ਦੇ ਬਾਹਰ ਤਸਲੇ ਦੇ ਵਿੱਚ ਜਾਂ ਕਿਸੇ ਵੀ ਜਗ੍ਹਾ ਤੁਸੀਂ ਥੋੜ੍ਹੀ ਜਿਹੀ ਅੱਗ ਜਾਲ ਕੇ ਇਹ ਤੁਸੀਂ ਆਪਣਾ ਉਪਾਅ ਕਰ ਸਕਦੇ ਹੋ। ਨਾਲ ਇੱਕ ਮੈਂ ਗੁਰੂ ਦਾ ਸ਼ਬਦ ਦਊਂਗਾ, ਉਹ ਵੀ ਤੁਸੀਂ ਕੱਲ੍ਹ ਤੋਂ ਉਹਦਾ ਅਭਿਆਸ ਸ਼ੁਰੂ ਕਰੋ। ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨਾ ਬਦਲਾਵ ਆਏਗਾ ਕਿ ਤੁਸੀਂ ਕਲਪਨਾ ਨਹੀਂ ਕੀਤੀ ਹੋਏਗੀ। ਕਰਕੇ ਦੇਖੋ। ਤੁਹਾਡਾ ਕਿਤੇ ਪੈਸਾ ਅਟਕਿਆ ਹੋਇਆ, ਪੈਸਾ ਵਾਪਸ ਨਹੀਂ ਆ ਰਿਹਾ, ਤੁਹਾਨੂੰ ਉਹਦੇ ਵਾਸਤੇ ਇੱਕ ਛੋਟਾ ਜਿਹਾ ਕੰਮ ਕਰਨਾ, ਇੱਕ ਸੁੱਕਾ ਨਾਰੀਅਲ ਲੈਣਾ ਹੈ, ਜਿਹਨੂੰ ਕਹਿੰਦੇ ਆ ਨਾ ਜੁੱਟ, ਉਹ ਲੈ ਕੇ ਉਹਦਾ ਮੂੰਹ ਪਰ ਥੋੜ੍ਹਾ ਜਿਹਾ ਕੱਟ ਦੇਣਾ ਹੈਗਾ, ਐਡੀ ਕੁ ਮੋਰੀ ਹੋ ਜਾਵੇ। ਉਹਦੇ ਵਿੱਚ 4 ਚਮਚ ਕਾਲੇ ਤਿਲ ਪਾਉਣੇ ਆ, ਕਾਲੀ ਸਰੋਂ 4 ਚਮਚ ਪਾਉਣੇ ਆ ਔਰ ਇੱਕ ਮੁੱਠੀ ਬੂਰਾ, ਚੀਨੀ ਵਾਲਾ ਬੂਰਾ, ਉਹ ਤੁਸੀਂ ਪਾਓ, ਉੱਤੇ ਢੱਕਣ ਦੁਬਾਰਾ ਰੱਖ ਦਿਓ ਜਿਹੜਾ ਪੀਸ ਕੱਟਿਆ ਸੀ। ਔਰ ਜਦੋਂ ਤੁਸੀਂ ਹੋਲਿਕਾ ਦੇ ਕੋਲ ਜਾਂਦੇ, ਜਿੱਥੇ ਹੋਲੀ ਜਲ ਰਹੀ ਹੈ, ਜਾਂ ਤੁਸੀਂ ਆਪ ਜਲਾ ਰਹੇ ਹੋ, ਆਪ ਚਾਰ ਪੰਜ ਘਰ ਮਿਲ ਕੇ ਵੀ ਤੁਸੀਂ ਜਲਾ ਸਕਦੇ ਹੋ, ਔਰ ਹੱਥ ਜੋੜ ਕੇ ਅਰਦਾਸ ਕਰਨੀ ਹੈ। ਅਰਦਾਸ ਕਰਕੇ ਜਿਨ੍ਹਾਂ ਜਿਨ੍ਹਾਂ ਕੋਲ ਤੁਹਾਡੇ ਪੈਸੇ ਅਟਕੇ ਹੋਏ ਆ, ਇਹਨਾਂ ਦੇ ਸਾਹਮਣੇ ਰੱਖ ਲੈਣਾ ਹੈ, ਸੱਜੇ ਹੱਥੇ ਫੜ ਕੇ। ਜਿਨ੍ਹਾਂ ਜਿਨ੍ਹਾਂ ਕੋਲ ਤੁਹਾਡਾ ਪੈਸਾ ਅਟਕਿਆ ਹੋਇਆ, ਉਹਦੇ ਸਾਰੇ ਨਾਮ ਲੈ ਕੇ ਔਰ ਪੈਸੇ ਦਾ ਅਮਾਉਂਟ ਬੋਲ ਕੇ ਦੋਨੋਂ ਹੱਥਾਂ ਨਾਲ ਇਹਨੂੰ ਅੱਗ ਦੇ ਵਿੱਚ ਅਰਪਣ ਕਰ ਦੇਣਾ ਹੈ। ਬਸ ਇੰਨਾ ਹੀ ਕੰਮ ਹੈਗਾ। ਹੁਣ ਕੰਮ ਨਹੀਂ ਵੱਧ ਰਿਹਾ, ਕੰਮ ਅਸੀਂ ਇੱਥੇ ਦੇ ਇੱਥੇ ਹੀ ਬੈਠੇ ਹੋਏ ਹਾਂ, ਕਿਉਂਕਿ ਕੰਮ ਤੇ ਵਧਣਾ ਚਾਹੀਦਾ ਨਾ। ਹੁਣ ਉਹਦੇ ਵਾਸਤੇ ਵੀ ਉਪਾਅ ਹੈਗਾ। ਹੋਲੀ ਵਾਲੇ ਦਿਨ, ਜਿਸ ਦਿਨ ਹੋਲੀ ਖੇਲਦੇ ਆ, ਉਸ ਦਿਨ ਕੋਈ 1.25 ਕਿਲੋ ਗੁੜ ਦਾ ਦਾਨ ਕਰੋ, ਕਿਸੇ ਜ਼ਰੂਰਤਮੰਦ ਨੂੰ ਦੇ ਦਿਓ। ਅਗਰ ਜ਼ਰੂਰਤਮੰਦ ਨਹੀਂ ਮਿਲਦਾ ਤੇ ਕਿਸੇ ਗਾਂ ਨੂੰ ਖਿਲਾ ਦਿਓ। ਅਗਰ ਗਾਂ ਵੀ ਨਹੀਂ ਮਿਲਦੀ ਤੇ ਕਿਸੇ ਮੰਦਰ ਜਾਂ ਗੁਰਦੁਆਰੇ ਵਿੱਚ ਚੜ੍ਹਾ ਕੇ ਆ ਜਾਓ। ਮੈਂ ਛੋਟਾ ਜਿਹਾ ਇੱਕ ਨੁਸਖਾ ਆ, ਇਹਦੇ ਨਾਲ ਤੁਹਾਡੇ ਬਿਜ਼ਨਸ ਦੇ ਵਿੱਚ ਹੌਲੀ ਹੌਲੀ ਵਾਧਾ ਹੋਣਾ ਸ਼ੁਰੂ ਹੋ ਜਾਏਗਾ। ਤੁਹਾਡਾ ਚੱਲਦਾ ਚੱਲਦਾ ਕੰਮ ਰੁਕ ਗਿਆ, ਤੁਹਾਡੇ ਕੰਮ ਦੇ ਵਿੱਚ ਬਰਕਤ ਨਹੀਂ ਆ ਰਹੀ, ਇਹ ਸਮਝੋ ਕਿ ਤੁਹਾਡੇ ਜਿਹੜੇ ਕੰਮ ਦਾ ਜਿਹੜਾ ਫਲੋ ਸੀਗਾ ਬਿਲਕੁਲ ਰੁਕ ਗਿਆ। ਉਹਦੇ ਵਾਸਤੇ ਇੱਕ ਉਪਾਅ ਕਰਨਾ ਹੈ। ਮਖਾਣੇ ਲੈਣੇ ਆ, 108 ਮਖਾਨਿਆਂ ਦੀ ਇੱਕ ਮਾਲਾ ਬਣਾਉਣੀ ਹੈ। ਧਾਗਾ ਕੋਈ ਵੀ ਲੈ ਲਓ, ਮੌਲੀ ਲੈ ਲਓ ਜਾਂ ਚਿੱਟਾ ਧਾਗਾ ਕੋਈ ਵੀ ਲੈ ਲਓ, ਕੋਈ ਉਹਦਾ ਪਰਹੇਜ਼ ਨਹੀਂ। ਨੌ ਲੌਂਗ ਤੇ ਦੋ ਸੁਪਾਰੀ ਇਹ ਲੈਣੀ ਹੈ ਤੁਸੀਂ।
ਕਿਸੇ ਵੀ ਮਾਤਾ ਦੇ ਮੰਦਰ ਚਲੇ ਜਾਓ, ਅਗਰ ਤੁਹਾਡੇ ਘਰ ਦੇ ਵਿੱਚ ਹੈ ਤੇ ਠੀਕ ਹੈ, ਨਹੀਂ ਤਾਂ ਕਿਸੇ ਵੀ ਮਾਤਾ ਦੇ ਮੰਦਰ ਦੇ ਵਿੱਚ ਜਾ ਕੇ ਉਹਨਾਂ ਨੂੰ ਚਰਨਾਂ 'ਚ ਰੱਖ ਆਓ ਔਰ ਪਾਨ ਸੁਪਾਰੀ ਜਿਹੜੀ ਲੌਂਗ ਔਰ ਜੋ ਸੁਪਾਰੀ ਹੈਗੀ ਆ, ਉਹਨੂੰ ਵਾਪਸ ਲੈ ਆਉਣਾ ਹੈ। ਉਹਨੂੰ ਆਪਣੇ ਘਰ ਦੇ ਮੰਦਰ 'ਚ ਰੱਖ ਦਿਓ ਜਾਂ ਆਪਣੀ ਦੁਕਾਨ ਦੇ ਮੰਦਰ 'ਚ ਰੱਖ ਦਿਓ। ਬਸ ਇੰਨਾ ਕੁ ਕੰਮ ਕਰਨਾ ਹੈ, ਤੁਹਾਡੇ ਰੁਕਿਆ ਹੋਇਆ ਕੰਮ ਚਾਲੂ ਹੋ ਜਾਏਗਾ। ਕਿਸੇ ਨੇ ਬੰਨਿਆ ਹੋਏਗਾ, ਉਹ ਵੀ ਕੱਟਿਆ ਜਾਏਗਾ। ਹੁਣ ਤੁਸੀਂ ਚਾਹੁੰਦੇ ਕਿ ਮੇਰਾ ਕੰਮਕਾਰ ਜਿਹੜਾ ਬਹੁਤ ਜ਼ਿਆਦਾ ਫਲੇ ਫੁੱਲੇ, ਕਿਸੇ ਨੇ ਨਜ਼ਰ ਲੱਗੀ ਹੋਈ ਆ ਜਾਂ ਕਿਸੇ ਨੇ ਕੁਝ ਕੀਤਾ ਹੋਇਆ ਵਾ ਤੁਹਾਡੇ ਉੱਤੇ, ਤੁਹਾਡੇ ਕੰਮ ਦੇ ਉੱਤੇ, ਇੱਕ ਨੁਕਤਾ ਹੈਗਾ, ਇੱਕ ਉਪਾਅ ਹੈਗਾ। ਸੱਤ ਬੇਦਾਗ ਨਿੰਬੂ ਲੈਣੇ ਆ, ਚਾਹੇ ਹਰਾ ਹੋਏ ਚਾਹੇ ਪੀਲਾ ਹੋਏ। ਸੱਤ ਨਿੰਬੂ ਲੈ ਕੇ ਕਲੌਕਵਾਈਜ਼, ਜਿੱਦਾਂ ਘੜੀ ਚੱਲਦੀ ਹੈ ਨਾ, ਇਸ ਤਰ੍ਹਾਂ ਆਪਣੇ ਸਿਰ ਤੋਂ 21 ਵਾਰੀ ਘੁਮਾ ਕੇ ਹੋਲਿਕਾ ਦੇ ਵਿੱਚ ਅਰਪਣ ਕਰ ਦੇਣਾ। ਮਤਲਬ ਅੱਗ ਜਲੇਗੀ, ਹੋਲੀ ਜਲੇਗੀ, ਉਹਦੇ ਵਿੱਚ ਤੁਸੀਂ ਇਹਨਾਂ ਨੂੰ ਅਰਪਣ ਕਰ ਦੇਣਾ। ਬਸ ਉੱਪਰ ਵਾਲੇ ਕੋਲ ਇੱਕੋ ਹੀ ਅਰਦਾਸ ਕਰਨੀ ਹੈ ਕਿ ਮੇਰਾ ਕੰਮਕਾਰ ਖੂਬ ਫਲੇ ਫੁੱਲੇ ਔਰ ਮੈਨੂੰ ਹਰ ਜਗ੍ਹਾ ਕਾਮਯਾਬੀ ਮਿਲੇ। ਸਾਧ ਸੰਗਤ ਜੀ, ਇਹ ਤਾਂ ਸੀਗੇ ਉਪਾਏ। ਹੁਣ ਇੱਕ ਮਹਾ ਉਪਾਏ। ਇੱਕ ਹੁਣ ਮਹਾ ਉਪਾਏ। ਅੰਗ ਗੁਰੂ ਗ੍ਰੰਥ ਸਾਹਿਬ 68, 68 ਅੰਗ ਤੇ ਆ ਸ਼ਬਦ ਹੈਗਾ। ਇਹ ਮੈਂ ਵੀਡੀਓ ਦੇ ਵਿਚਕਾਰ ਪੂਰੇ ਸਕਰੀਨ ਤੇ ਪਾ ਦਿੰਦਾ, ਤੁਸੀਂ ਇਹਨੂੰ ਪੜ੍ਹ ਲਓ, ਸਮਝ ਲਓ ਔਰ ਕਿਸ ਤਰ੍ਹਾਂ ਕਰਨਾ ਉਹਦਾ ਫਿਰ ਮੈਂ ਤੁਹਾਨੂੰ ਤਰੀਕਾ ਦੱਸਦਾ। ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ 15 ਮਿੰਟ ਵਾਹਿਗੁਰੂ ਦਾ ਜਾਪ ਕਰਨਾ। ਇਸ ਤਰ੍ਹਾਂ ਨਹੀਂ ਕਹਿਣਾ ਵਾਹਿਗੁਰੂ ਵਾਹਿ, ਇਹ ਨਹੀਂ ਕਹਿਣਾ ਜਾਂ ਹੀ ਹੂ ਹੀ, ਇਹ ਨਹੀਂ ਕਰਨਾ, ਇਹ ਮਹਾਪਾਪ ਹੋਏਗਾ। ਤੁਸੀਂ ਸਿਰਫ ਐਦਾਂ ਕਰਨਾ ਹੈ, ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਕਰਨਾ ਹੈ। ਨੰਬਰ 2, 5 ਮਿੰਟ ਤੋਂ ਲੈ ਕੇ 10 ਮਿੰਟ ਤੱਕ ਮੂਲ ਮੰਤਰ ਦਾ ਪਾਠ ਕਰਨਾ ਹੈ।
ਉਸ ਤੋਂ ਬਾਅਦ ਜਪਜੀ ਸਾਹਿਬ ਜ਼ਰੂਰ ਪੜ੍ਹਨਾ ਹੈ। ਅਗਰ ਤੇ ਅੰਮ੍ਰਿਤਧਾਰੀ ਹੈਗੇ ਤੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਉਸ ਤੋਂ ਬਾਅਦ ਇਹ ਜਿਹੜਾ ਸ਼ਬਦ ਹੈਗਾ, 11 ਵਾਰੀ ਇਹ ਸ਼ਬਦ ਦਾ ਅਭਿਆਸ ਕਰੋ, ਜ਼ਿੰਦਗੀ ਦੇ ਬਦਲਾਅ ਆਏਗਾ ਔਰ ਐਸਾ ਆਏਗਾ, ਤੁਹਾਨੂੰ ਸਮਝਣ ਵਾਸਤੇ ਵੀ ਟਾਈਮ ਲੱਗ ਜਾਏਗਾ, ਪਰ ਵਾਹਿਗੁਰੂ ਨੇ ਤੁਹਾਨੂੰ ਮਿੰਟਾਂ ਦੇ ਵਿੱਚ ਹੀ, ਸੈਕਿੰਡਸ ਦੇ ਵਿੱਚ ਹੀ, ਔਰ ਵਾਹਿਗੁਰੂ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਹਾਡੇ ਜਿੰਨੇ ਵੀ ਪਾਪ ਕਰਮ ਹੈਗੇ ਸਭ ਕੱਟ ਦੇਣੇ ਆ। ਇਹਦੀ ਸ਼ੁਰੂਆਤ ਹੈਗੀ ਸ਼ਬਦ ਦੀ, ਮੇਰਾ ਤਨ ਅਰ ਧਨ, ਮੇਰਾ ਰਾਜ ਰੂਪ ਮੈਂ ਦੇਸ, ਸੁਤ ਦਾਰਾ ਬਿਨਤਾ ਅਨੇਕ, ਬਹੁਤ ਰੰਗ ਅਰ ਵੇਸ। ਇਹ ਸ਼ਬਦ ਦੀ ਸਟਾਰਟਿੰਗ ਹੈਗੀ ਆ। ਇਹ ਸ਼ਬਦ 11 ਵਾਰ ਅਭਿਆਸ ਕਰੋ। ਸਾਧ ਸੰਗਤ ਜੀ, ਆਪਣੀ ਭੈਣਾਂ ਭਰਾਵਾਂ ਨੂੰ ਇੱਕ ਮੇਰੀ ਹੰਬਲ ਰਿਕੁਐਸਟ ਹੈਗੀ, ਮਤਲਬ ਕਿ ਨਿਮਰਤਾ ਸਹਿਤ ਮੈਂ ਇੱਕ ਬੇਨਤੀ ਕਰ ਰਿਹਾ। ਸਭ ਤੋਂ ਪਹਿਲਾਂ ਤੇ ਆਪਣੇ ਦਿਮਾਗ ਦੇ ਵਿੱਚ ਜੋ ਪੁਰਾਣੇ ਫਤੂਰ ਭਰਿਆ, ਉਹਨੂੰ ਬਾਹਰ ਕੱਢੋ। ਜੋ ਜੋ ਤੁਸੀਂ ਉਹਦੇ ਭਰਿਆ ਹੋਇਆ ਅੱਜ ਤੱਕ, ਜੋ ਬਿਨਾਂ ਗੱਲ ਦੇ ਸੋਚਦੇ ਰਹਿੰਦੇ ਹੋ, ਸੋਚਦੇ ਰਹਿੰਦੇ ਹੋ, ਸੋਚਦੇ ਰਹਿੰਦੇ, ਉਹਨੂੰ ਹਟਾਓ। ਹੁਣ ਕਿਸੇ ਭਾਂਡੇ 'ਚ ਦੁੱਧ ਉਬਾਲਣਾ ਹੈਗਾ ਤੇ ਪਹਿਲਾਂ ਤੁਹਾਨੂੰ ਉਹ ਭਾਂਡਾ ਖਾਲੀ ਕਰਨਾ ਪਏਗਾ, ਫਿਰ ਉਹਨੂੰ ਮਾਂਜਣਾ ਪਏਗਾ। ਇਸ ਕਰਕੇ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਜੋ ਜੋ ਪੁਰਾਣੀਆਂ ਗੱਲਾਂ ਔਰ ਜੋ ਬਾਰ-ਬਾਰ ਸੋਚਦੇ ਰਹਿੰਦੇ ਹੋ, ਉਹਦੇ ਨਾਲ ਕੁਛ ਨਹੀਂ ਹੋਣਾ। ਗੁਰੂ ਸਾਹਿਬ ਨੇ ਕਿਹਾ, ਸੋਚੇ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਹੁਣ ਤੁਸੀਂ ਕੀ ਕਰ ਰਹੇ ਹੋ? ਉਹਨੂੰ ਜਪੀ ਜਾ ਰਹੇ, ਜਪ ਕੇ ਉਹਨੂੰ ਸਿੱਧ ਕਰ ਲੈਂਦੇ ਹੋ। ਫਿਰ ਕਹਿੰਦੇ ਸਾਡੇ ਦੁੱਖ ਨਹੀਂ ਜਾਂਦੇ, ਅਸੀਂ ਸਭ ਤੋਂ ਵੱਡਾ ਦੁਖੀ ਹੈਗੇ ਹਾਂ। ਇਸ ਕਰਕੇ ਪਹਿਲਾਂ ਤੇ ਆਪਣੇ ਦਿਮਾਗ ਨੂੰ ਖਾਲੀ ਕਰੋ। ਮੈਂ ਇੱਕ ਵੀਡੀਓ ਪਾਇਆ ਸੀ, ਉਹਦੇ 'ਚ ਮੈਂ ਦੱਸਿਆ ਸੀ ਕਿ ਮੋਮਬੱਤੀ ਜਲਾਉਣੀ ਆ, ਫਿਰ ਕਾਗਜ਼ 'ਤੇ ਸਾਰਾ ਕੁਝ ਲਿਖਣਾ ਹੈਗਾ, ਜੋ ਜੋ ਤੁਹਾਨੂੰ ਪਰੇਸ਼ਾਨ ਕਰਦਾ, ਜੋ ਜੋ ਪਰੇਸ਼ਾਨੀਆਂ ਤੁਹਾਡੇ ਦਿਮਾਗ ਦੀਆਂ ਹੈਗੀਆਂ, ਫਿਰ ਉਹਨੂੰ ਜਲਾ ਦੇਣਾ ਹੈ। ਫਿਰ ਉਹ ਕਿੱਦਾਂ ਉਹਦੀ ਪ੍ਰਕਿਰਿਆ ਕਰਨੀ ਹੈ, ਕਿਸ ਤਰ੍ਹਾਂ ਇਸਤੇਮਾਲ ਕਰਨਾ, ਮੈਂ ਤੁਹਾਨੂੰ ਪੂਰਾ ਦੱਸਿਆ ਉਹਦੇ 'ਚ। ਉਹਦਾ ਇਸਤੇਮਾਲ ਕਰਕੇ ਆਪਣਾ ਦਿਮਾਗ ਖਾਲੀ ਕਰੋ। ਇੱਕ ਗੱਲ ਯਾਦ ਰੱਖਣਾ ਹਮੇਸ਼ਾ, ਭੁੱਲਣਾ ਨਹੀਂ। ਇੱਕ ਮੁਸਲਮਾਨੀ ਗਾਣਾ ਹੈਗਾ ਕਿ ਨਾਤ ਹੈਗਾ, ਮੈਨੂੰ ਪਤਾ ਨਹੀਂ, ਮਗਰ ਗਾਣਾ ਮੈਨੂੰ ਬਹੁਤ ਅੱਛਾ ਲੱਗਦਾ ਹੈ। ਕਹਿੰਦਾ, "ज़िंदगी एक किराए का घर है, ਇੱਕ ਨਾ ਇੱਕ ਦਿਨ ਬਦਲਣਾ ਪਏਗਾ।" ਉਹੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਉਹੀ ਭਗਵਦ ਗੀਤਾ ਕਹਿੰਦੀ ਆ। ਤੁਹਾਨੂੰ ਇੱਕ ਦਿਨ ਇਹ ਜਿਸਮ ਬਦਲੀ ਕਰਨਾ ਹੈ। ਕਿੰਨੇ ਦਿਨ ਵਾਸਤੇ ਆਏ ਹੋ? ਮੁਸ਼ਕਿਲ ਨਾਲ 60, 70, 80, 90, 100, ਖਤਮ। ਪੁੱਛਣਗੇ, ਇੱਥੇ ਜੀ ਵਸਾਵਾ ਸਿੰਘ ਸੀਗਾ। ਕੌਣ ਜੀ ਵਸਾਵਾ ਸਿੰਘ? ਪਤਾ ਨਹੀਂ, ਪਤਾ ਨਹੀਂ ਸਾਨੂੰ।
ਉਹਦੇ ਘਰ ਦੇ ਲੋਕ ਵੀ 2 ਸਾਲ ਬਾਅਦ ਕਹਿਣਗੇ, "ਸਾਡੇ ਦਾਦੇ ਦਾ ਨਾਮ ਕੀ ਸੀ?" ਇਹ ਹੈ ਤੁਹਾਡੀ ਔਕਾਤ। ਤੁਹਾਨੂੰ ਇਹ ਜਿਹੜਾ ਜਿਸਮ ਮਿਲਿਆ ਵਾ, ਇਹ ਰੱਬ ਨੂੰ ਚੇਤੇ ਕਰਨ ਨੂੰ ਮਿਲਿਆ, ਨਾ ਕਿ ਆਪਣੀ ਜਿਹੜੀਆਂ ਬੇਕਾਰ ਦੀਆਂ ਗੱਲਾਂ ਹੈਗੀਆਂ, ਬੇਕਾਰ ਦੀ ਟੈਨਸ਼ਨ ਨੂੰ ਲੈ ਕੇ ਇਹਨੂੰ ਰਟੀ ਜਾ ਕੇ, ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ, ਯਾਦ ਕਰ ਕਰਕੇ ਇਹਨੂੰ ਸਿੱਧ ਕਰੀ ਜਾ ਰਹੇ। ਸਿੱਧ ਕਰਨਾ ਹੈ ਤੇ ਗੁਰੂ ਮੰਤਰ ਕਰੋ, ਵਾਹਿਗੁਰੂ ਮੰਤਰ ਕਰੋ, ਮੂਲ ਮੰਤਰ ਕਰੋ, ਗਾਇਤਰੀ ਮੰਤਰ ਕਰੋ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਇਹ ਵਾਲਾ ਮੰਤਰ ਕਰੋ ਤੇ ਤੁਹਾਨੂੰ ਫਾਇਦਾ ਵੀ ਹੋਵੇ। ਬੇਮਤਲਬ ਦੀ ਗੱਲਾਂ ਦੇ ਤੁਸੀਂ ਉਲਝੇ ਰਹਿੰਦੇ ਹੋ, ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ, ਫਿਰ ਸਾਰਾ ਦਿਨ ਸਿਰ ਦਰਦ ਰਹਿੰਦਾ, ਸਵੇਰੇ ਉੱਠ ਨਹੀਂ ਸਕਦੇ, ਫਿਰ ਨਾਮ ਨਹੀਂ ਜਪ ਸਕਦੇ। ਗੁਰੂ ਸਾਹਿਬ ਕਹਿੰਦੇ, ਜੋ ਨਾਮ ਨਹੀਂ ਜਪਦਾ ਨਾ, ਉਹ ਆਪਣੇ ਆਪ ਨੂੰ ਛੁਰੇ ਮਾਰਦਾ, ਆਤਮਘਾਤੀ ਹੈਗਾ ਉਹ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ। ਬਸ ਇੱਕ ਗੱਲ ਹੈ, ਮੈਂ ਕਦੇ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰਲੀ ਗੱਲ ਨਹੀਂ ਕਰਦਾ, ਕਿਉਂ ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਬਾਕੀਆਂ ਦੇ ਅੱਜ ਕੱਲ੍ਹ ਪਤਾ ਨਵੇਂ ਨਵੇਂ ਗੁਰੂ ਬੜੇ ਬਣੇ ਹੋਏ ਆ। ਸਾਧ ਸੰਗਤ ਜੀ, ਹਜੇ ਵੀ ਟਾਈਮ ਹੈ, ਜਾਗੋ। ਭਵਿੱਖਬਾਣੀ ਦੇ ਵਿੱਚ ਸਾਫ਼ ਲਿਖਿਆ ਹੋਇਆ ਵਾ ਕਿ ਬਹੁਤ ਜਲਦੀ ਵਰਲਡ ਵਾਰ ਲੱਗਣ ਵਾਲੀ ਆ। ਅਸੀਂ ਸਾਰੇ ਬਰੂਦ ਦੇ ਢੇਰ ਤੇ ਬੈਠੇ ਹੋਏ ਆ। ਵਿਦੇਸ਼ ਜਾਣਾ ਛੱਡੋ, ਆਪਣਾ ਦੇਸ਼ ਸੰਭਾਲੋ। ਜਿਹੜੇ ਅਮੀਰ ਹੈਗੇ ਆ, ਉਹਨਾਂ ਨੂੰ ਚਾਹੀਦਾ ਜਿਹੜੇ ਸਾਡੇ ਗਰੀਬ ਤਬਕੇ ਦੇ ਲੋਕ ਆ, ਉਹਨਾਂ ਦੀ ਸਹਾਇਤਾ ਕਰਨ, ਉਹ ਕੁਛ ਖੱਟ ਲਓ। ਅਸੀਂ ਬਰੂਦ ਦੇ ਢੇਰ ਤੇ ਬੈਠੇ, ਜਦੋਂ ਇੱਕ ਚਿੰਗਾਰੀ ਲੱਗੀ, ਉਸ ਤਾਲਿਕਾ ਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਸਾਡੀ ਰਾਜਧਾਨੀ ਦੂਸਰਾ ਸ਼ਹਿਰ ਕੀਤੀ ਜਾਏਗੀ। ਹੋਰ ਸੋਚ ਲਓ ਤੁਹਾਡੇ ਨਾਲ ਕੀ ਹੋਣ ਵਾਲਾ ਹੈ। ਹਜੇ ਵੀ ਟਾਈਮ ਹੈਗਾ ਤੁਹਾਡੇ ਕੋਲ, ਫਿਰ ਟਾਈਮ ਨਹੀਂ ਹੋਣਾ। ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ। ਔਰ ਉੱਥੇ ਵੀ ਭਰਤੀ ਸ਼ੁਰੂ ਹੋਈ ਆ। ਜਦੋਂ ਪਹਿਲਾਂ ਭਰਤੀ ਹੋਈ ਸੀ ਕਰੋਨਾ ਦੇ ਟਾਈਮ, ਉਦੋਂ ਇੰਨੀ ਜ਼ਿਆਦਾ ਨਹੀਂ ਹੁੰਦੇ, ਬਹੁਤ ਜ਼ਿਆਦਾ ਭਰਤੀ ਹੋ ਰਹੀ। ਇਹਦਾ ਮਤਲਬ ਕਿ ਬਹੁਤ ਜ਼ਿਆਦਾ ਇਨਸਾਨੀ ਘਾਣ ਹੋਣ ਵਾਲਾ ਹੈ। ਤੁਸੀਂ ਵਾਹਿਗੁਰੂ ਦੇ ਚਰਨਾਂ ਨੂੰ ਫੜ ਲਓ, ਸ਼ਾਇਦ ਤੁਸੀਂ ਪਾਰ ਉਤਾਰਾ ਹੋ ਜਾਏਗਾ। ਇਹ ਜਿਹੜੇ ਸਾਡੇ ਬੂਬਨੇ ਆ ਨਾ ਔਰ ਚਿੱਟੇ ਹਾਥੀ ਆ, ਇਹਨਾਂ ਤੋਂ ਪਿੱਛਾ ਛੁਡਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।